ਆਪ ਦਾ ਸਵਾਗਤ। ਰੋਜ਼ ਦੀ ਤਰ੍ਹਾਂ ਅੱਜ ਮੈਨੂੰ ਸਟੂਡੀਓ 'ਚ ਸੁਭਾਗ ਪ੍ਰਾਪਤ ਹੋਇਆ ਕਿ ਇਹ ਪ੍ਰੋਗਰਾਮ ਮੈਂ ਕਰ ਲਾਂ। ਬਾਈ ਚਾਂਸ ਕੋਈ ਐਂਕਰ ਇਸ ਵੇਲੇ ਅਚਾਨਕ ਛੁੱਟੀ ਤੇ ਚਲੇ ਗਏ ਸਾਡੇ ਅੱਜ। ਤੇ ਕੁਝ ਮੁੱਖ ਖਬਰਾਂ ਨੇ ਜੀ, GST ਦੀਆਂ ਦਰਾਂ ਘਟਾਣ ਕਰਕੇ ਕਾਰਾਂ ਸਸਤੀਆਂ ਹੋ ਰਹੀਆਂ ਨੇ, ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ ਤੇ ਕੰਗਨਾ ਰਣੌਤ ਉਹਨਾਂ ਨੂੰ ਬਠਿੰਡੇ ਆਉਣਾ ਹੀ ਪੈਣਾ ਹੈ, ਅਦਾਲਤ ਨੇ ਦੁਬਾਰੇ ਸੰਮਣ ਜਾਰੀ ਕੀਤੇ ਨੇ। ਇਸ ਤੋਂ ਇਲਾਵਾ ਪੰਜਾਬ 'ਚ ਮੌਸਮ ਦਾ ਕੀ ਹਾਲ ਰਹੂਗਾ, ਸੁਪਰੀਮ ਕੋਰਟ ਨੇ ਜਿਨਸੀ ਸ਼ੋਸ਼ਣ ਦਾ ਇੱਕ ਐਕਟ ਹੈ 2013 ਦਾ, ਉਹਦੇ ਤੇ ਅਹਿਮ ਫੈਸਲਾ ਸੁਣਾਇਆ ਤੇ ਇਹਦੇ ਨਾਲ ਕੁਝ ਹੋਰ ਖਬਰਾਂ ਲੈ ਲਾਂਗੇ। ਪਹਿਲਾਂ ਢਿੱਲੋਂ ਸਾਹਿਬ, ਸਭ ਤੋਂ ਪਹਿਲੀ ਖਬਰ ਅਸੀਂ ਮਜੀਠੀਆ ਸਾਹਿਬ ਵਾਲੀ ਲੈ ਲੈਂਦੇ ਆ ਜੀ।
ਠੀਕ ਹੈ ਜੀ।
ਤੇ ਕਰੋ ਜ਼ਿਕਰ, ਕੀ ਸਮੱਸਿਆ ਆ ਗਈ ਉਹਨਾਂ ਦੇ? ਕਹਿੰਦੇ ਸਾਲੇ ਸਾਹਿਬ ਨੂੰ ਸੱਦਾ ਦਿੱਤਾ ਹੈ ਵਿਜੀਲੈਂਸ ਨੇ।
ਹਾਂਜੀ, ਹੁਣ ਤੁਰਦੇ ਤੁਰਦੇ ਜੀ ਉਹ ਗਾਹਾਂ ਕਹਿੰਦੇ ਸਾਲਿਆਂ ਵੱਲ ਨੂੰ ਤੁਰ ਪਏ ਵੀ ਸਹੁਰਿਆਂ ਨੂੰ ਵੀ ਸੇਕ ਸੂਕ ਲੱਗੇ ਕਿ ਜਵਾਈ ਇਕੱਲੇ ਹੀ ਜੇਲ੍ਹ 'ਚ ਬੈਠਾ, ਕੋਈ ਮਾੜਾ ਮੋਟਾ ਪਤਾ ਲੱਗੇ ਉਹਨਾਂ ਨੂੰ। ਅਸਲ ਦੇ ਵਿੱਚ 2 ਦਿਨ ਪਹਿਲਾਂ ਵਿਜੀਲੈਂਸ ਪੁਲਿਸ ਮੋਹਾਲੀ ਨੇ ਇਹਨਾਂ ਦਾ ਸਾਲਾ ਹੈ, ਜਿਨ੍ਹਾਂ ਦਾ ਨਾਂ ਹੈਗਾ ਜੀ ਗਜਪਤ ਸਿੰਘ
ਜੀ,
ਇਹਨੂੰ 15 ਤਰੀਕ ਨੂੰ ਸੰਮਨ ਕੀਤਾ ਸੀ ਕਿ ਤੁਸੀਂ 15 ਤਰੀਕ ਨੂੰ ਵਿਜੀਲੈਂਸ ਪੁਲਿਸ ਮੋਹਾਲੀ ਦੇ ਕੋਲ ਆ ਕੇ ਆਪਣੇ ਆਪ ਨੂੰ ਪੇਸ਼ ਕਰੋ। ਕੱਲ ਕਹਿੰਦੇ ਕਿ ਇਹ ਵਿਜੀਲੈਂਸ ਕੋਲੇ ਪੇਸ਼ ਨਹੀਂ ਹੋਏ। ਵਿਜੀਲੈਂਸ ਦਾ ਉੱਤੇ ਵਿਸ਼ੇਸ਼ ਥਾਣਾ ਹੈਗਾ, ਉਹਨਾਂ ਨੇ ਫੇਰ ਰਿਲੈਕਸੇਸ਼ਨ ਦੇਤੀ ਕਿ ਚੱਲ ਕੋਈ ਨਹੀਂ, ਅੱਜ ਦਾ ਟਾਈਮ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਕਰੋ, ਜੇ ਕੱਲ ਨਹੀਂ ਆਏ ਅੱਜ 16 ਤਰੀਕ ਵਾਸਤੇ ਤਾਂ ਆ ਹੀ ਜਾਓ
ਜੀ।
ਇਹਦਾ ਪੂਰਾ ਨਾਮ ਹੈਗਾ ਜੀ ਗਜਪਤ ਸਿੰਘ ਗਰੇਵਾਲ। ਇਹਨਾਂ ਨੂੰ ਆਮਦਨ ਤੋਂ ਜਿਹੜਾ ਬਿਕਰਮ ਮਜੀਠੀਆ ਦੇ ਉੱਤੇ ਕੇਸ ਚੱਲ ਰਿਹਾ ਵੱਧ ਜਾਇਦਾਦ ਬਣਾਉਣ ਦਾ, ਉਹਦੇ ਵਿੱਚ ਰਵਿੰਦਰ ਜੀ ਕੁਝ ਦਸਤਾਵੇਜ਼ ਹੈ ਜਿਹੜੇ ਉਹ ਕਹਿੰਦੇ ਇੱਧਰ ਨੂੰ ਵੀ ਜਾਂਦੇ ਨੇ ਕਿਉਂਕਿ ਜਦੋਂ ਬੰਦਾ ਆਪਣੀ ਥਾਂ ਦੇ ਉੱਤੇ ਕਿਸੇ ਹੋਰ ਦੇ ਨਾਂ ਤੇ ਉੱਤੇ ਜਾਇਦਾਦਾਂ ਵਗੈਰਾ ਬਣਾਉਂਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਉਹ ਨੇੜਲਿਆਂ ਨੂੰ ਚੁਣਦਾ ਹੈ।
ਜੀ,
ਹੁਣ ਵਿਜੀਲੈਂਸ ਕੋਲੇ ਇਸ ਮਾਮਲੇ ਦੇ ਵਿੱਚ ਕਿਹੜੀ ਇਸ ਤਰ੍ਹਾਂ ਦੀ ਦਸਤਾਵੇਜ਼ ਆਇਆ ਹੈ ਜਿਹਦੇ ਨਾਲ ਉਹਨਾਂ ਨੇ ਗਜਪਤ ਸਿੰਘ ਗਰੇਵਾਲ ਨੂੰ ਵੀ ਸੰਮਨ ਕਰ ਲਿਆ। ਅੱਜ 11 ਵਜੇ ਦਾ ਟਾਈਮ ਸੀ, 2:30 ਵਜੇ ਤੱਕ ਦਾ ਪਤਾ ਲੱਗਿਆ ਕਿ ਇਹ ਨਹੀਂ ਆਏ ਸੀ ਇਹਦੇ ਬਾਰੇ ਭਾਵੇਂ ਇਹਨਾਂ ਦੇ ਅਧਿਕਾਰੀਆਂ ਨੇ ਪੁਸ਼ਟੀ ਨਹੀਂ ਕੀਤੀ, ਪਰ ਕਹਿੰਦੇ ਵਿਜੀਲੈਂਸ ਦੀ ਟੀਮ ਤਿਆਰ ਬਰ ਤਿਆਰ ਵਿਜੀਲੈਂਸ ਦੇ ਦਫ਼ਤਰ 'ਚ ਬੈਠੀ ਰਹੀ ਕਿ ਜਦੋਂ ਵੀ ਗਜਪਤ ਸਿੰਘ ਆਵੇ ਅਸੀਂ ਉਹਦੇ ਤੋਂ ਪੁੱਛਗਿੱਛ ਕਰੀਏ, ਤਾਂ ਕਿ ਜਿਹੜਾ ਇਹ ਕੇਸ ਗਾਹਾਂ ਨੂੰ ਖਿਲਾਰਾ ਪੈਣਾ ਸ਼ੁਰੂ ਹੋ ਗਿਆ ਉਸ ਪਾਸੇ ਵੱਲ ਜਾਈਏ।
ਜੀ।
ਇਹ ਹੈਗਾ ਥਾਣਾ ਫਲਾਇੰਗ ਸਕੁਐਡ ਨੰਬਰ 1 ਉੱਥੇ ਜਾ ਕੇ ਤੇ ਮਤਲਬ ਬਾਕੀ ਤਾਂ ਛੱਡੋ, ਜਿਹੜਾ ਆਪਣਾ ਮਹਿਕਮਾ ਇਹ ਸਵੇਰ ਤੋਂ ਤੋਪਾ ਵੀੜ ਕੇ ਉੱਥੇ ਖੜੇ ਸਨ ਕਿ ਗਜਪਤ ਸਿੰਘ ਆਵੇ ਤੇ ਅਸੀਂ ਫਿਰ ਉਹਦਾ ਕਿੰਨੇ ਕੁ ਗਜ ਉਹਨਾਂ ਨੇ ਜਾਇਦਾਦ ਜੂਦਾਦ ਬਣਾਈ ਹੈ, ਉਹਦੇ ਤੇ ਸਾਰੀ ਗੱਲਬਾਤ ਕੀਤੀ ਜਾਵੇ।
ਜੀ ਜੀ। ਜੀ
ਪਰ ਜਿੱਥੋਂ ਤੱਕ ਹੁਣ ਤੱਕ ਸੂਤਰਾਂ ਦਾ ਹਵਾਲਾ ਕਹਿੰਦਾ ਹੈ ਕਿ ਸ਼ਾਇਦ ਉਹ ਅੱਜ ਵੀ ਨਹੀਂ ਆਏ ਤੇ ਫਿਰ ਹੋਰ ਕੋਈ ਚਾਰਾ ਨਹੀਂ, ਇਹਨਾਂ ਕੋਲੇ ਤੀਜਾ ਸੰਮਣ ਭੇਜਣਾ ਪਵੇਗਾ, ਜਾਂ ਕਿਸੇ ਅਧਿਕਾਰੀ ਨੇ ਇਹਦੀ ਪੁਸ਼ਟੀ ਨਹੀਂ ਕੀਤੀ ਕਿ ਗਜਪਤ ਸਿੰਘ ਦੇਰ ਸ਼ਾਮ ਤੱਕ ਆ ਰਹੇ ਹੈ ਜਾਂ ਨਹੀਂ ਆ ਰਹੇ।
ਜੀ।
ਇਹ ਤਾਂ ਹੁਣ ਜਦੋਂ ਉਹ ਅਧਿਕਾਰਤ ਤੌਰ ਤੇ ਆਪਣਾ ਬਿਆਨ ਜਾਰੀ ਕਰਨਗੇ ਉਹਦੇ ਵਿੱਚ ਹੀ ਆਵੇਗਾ।
ਢਿੱਲੋਂ ਸਾਹਿਬ, ਬੜੀ ਰੋਚਕ ਜਿਹੀ ਗੱਲ ਹੈ, ਪੰਜਾਬ ਦੀਆਂ ਸੱਥਾਂ 'ਚ ਪਹਿਲਾਂ ਕਿਤੇ ਨਾ ਗੱਲ ਚੱਲਦੀ ਸੀ, ਬੜੇ ਘਾਗ ਪੋਲੀਟੀਸ਼ੀਅਨ ਸੀ, ਉਹ ਅਕਸਰ ਇਹ ਸੁਣਿਆ ਜਾਂਦਾ ਸੀ, ਕਹਿੰਦੇ ਭਾਈ ਮੈਂ ਤਾਂ ਆਪਣੇ ਸਾਲੇ ਨੂੰ ਨੇੜੇ ਨਹੀਂ ਲਾਇਆ ਤੇ ਤੂੰ ਬੜਾ ਕਹਿੰਦਾ ਸਾਲਿਆਂ ਨੂੰ ਚੱਕਦਾ ਆ।
ਹਾਂਜੀ ਹਾਂ,
ਇਹ ਤਾਂ ਗਾਹਾਂ ਸਾਲਿਆਂ ਦੇ ਸਾਲਿਆਂ ਦੀ ਗੱਲ ਆ ਗਈ ਜੀ।
ਹਾਂਜੀ ਹਾਂ, ਬਿਲਕੁਲ ਜੀ। ਉਹ ਤਾਂ ਕਹਿੰਦੇ ਮੈਂ ਤਾਂ ਨੇੜੇ ਨਹੀਂ ਲੱਗਣ ਦਿੱਤਾ, ਪਰ ਵੱਡੀ ਉਮਰ 'ਚ ਜਾ ਕੇ ਉਹਨਾਂ ਨੇ ਵੀ ਨੇੜੇ ਲਾ ਲਿਆ ਸੀ।
ਜੀ।
ਤੇ ਜਦੋਂ ਭੁੱਚੋ ਦੇ ਕੋਲੇ ਸਹੁਰਿਆਂ ਦੇ ਪਿੰਡ ਚੱਕ ਫਤਿਹ ਸਿੰਘ ਦੀ ਥਾਂ ਤੇ ਇੱਕ ਸਾਲੇ ਦੇ ਨਾਂ ਤੇ ਨਵਾਂ ਪਿੰਡ ਚੱਕ ਜੋਗਿੰਦਰ ਸਿੰਘ ਵਾਲਾ ਬਣਾਤਾ ਸੀ, ਤੇ ਸਾਲੇਹਾਰ ਨੂੰ ਫਿਰ ਭੁੱਚੋ ਮੰਡੀ ਟਰੱਕ ਯੂਨੀਅਨ ਦਾ ਪ੍ਰਧਾਨ ਵੀ ਬਣਾਇਆ ਸੀ।
ਜੀ। ਜੀ ਜੀ ਜੀ
ਉਹ ਫਿਰ ਆਪਣੀ ਗੱਲ ਤੋਂ ਉਸ ਵੇਲੇ ਜਾ ਕੇ ਪਾਸੇ ਵੀ ਹੋ ਗਏ ਸੀ।
ਜੀ
ਪਰ ਤੁਸੀਂ ਕਹਦੇ ਵੀ ਸਾਲੇ ਦਾ ਗਾਹਾਂ ਸਾਲਾ, ਇਹ ਸਾਰਾ ਕੁਝ ਜਿਹੜਾ ਹੈਗਾ ਚੱਲਦਾ।
ਜੀ ਜੀ
ਕਈ ਵਾਰ ਪਤਾ ਨਹੀਂ ਹਾਲਾਤ ਮੁਤਾਬਕ ਰਵਿੰਦਰ ਜੀ ਮਜਬੂਰੀਆਂ ਬਣ ਜਾਂਦੀਆਂ ਨੇ, ਆਪਦੇ ਕਹੇ ਹੋਏ ਕੌਲਾਂ ਤੋਂ ਬੰਦੇ ਨੂੰ ਭੱਜਣਾ ਵੀ ਪੈ ਜਾਂਦਾ।
ਜੀ ਜੀ ਜੀ। ਤੇ ਇਹ ਢਿੱਲੋਂ ਸਾਹਿਬ, ਮੈਨੂੰ ਲੱਗਦਾ ਆ ਜਿੰਨੀ ਕੁ ਸਮਝ ਮੈਨੂੰ ਆ ਰਹੀ ਹੈ, ਜਿਹੜਾ ਸਾਡੇ ਵਿਧਾਇਕ ਸਾਹਿਬ ਨੇ ਗਨੀਵ ਕੌਰ ਜੀ, ਉਹ ਵੀ ਪੇਸ਼ ਨਹੀਂ ਸੀ ਹੋਏ ਤੇ ਉਹਨਾਂ ਨੂੰ ਵੀ ਸੱਦੀ ਜਾਂਦੀ ਸੀ ਵਿਜੀਲੈਂਸ, ਉਹਨਾਂ ਨੇ ਚਲੋ ਅਦਾਲਤਾਂ ਚੋਂ ਲੈ ਲਿਆ, ਰਾਹਤ ਮਿਲ ਗਈ ਉਹਨਾਂ ਨੂੰ। ਤੇ ਗਾਹਾਂ ਦੀ ਗਾਹਾਂ ਫਿਰ ਇਹ ਹੁੰਦਾ ਕਿ ਭਾਈ ਜੇ ਉਹਦੇ ਨਾਂ ਆ ਤਾਂ ਸ਼ਾਇਦ ਸਹੁਰਿਆਂ ਵਾਲੇ ਪਾਸੇ ਵੀ ਆ। ਉਹ ਚਾਰਜ ਸ਼ੀਟ 'ਚ ਤਾਂ ਨਹੀਂ ਕੋਈ ਜ਼ਿਕਰ ਆਇਆ ਜੀ ਇਹਨਾਂ ਦਾ, ਕਿਤੇ ਕਿਸੇ ਨੇ ਪੜ੍ਹੀ ਹੋਵੇ ਹੁਣ ਤਾਈਂ?
ਜੀ। ਨਹੀਂ, ਮੇਰੇ ਖਿਆਲ ਚਾਰਜ ਸ਼ੀਟ ਦੇ ਵਿੱਚ ਇਹ ਜ਼ਿਕਰ ਨਹੀਂ।
ਜੀ
ਆਮ ਤੌਰ ਤੇ ਇਹ ਕਹਿ ਦਿੰਦੇ ਨੇ ਕਿ ਕੁਝ ਸੂਤਰ ਹੈਗੇ ਨੇ ਜਿਹਦੇ ਮੁਤਾਬਕ ਇਹ ਉਸ ਪਾਸੇ ਵੱਲ ਜਾ ਸਕਦੀ ਹੈ, ਇਸ ਲਈ ਸਾਨੂੰ ਇਹਨਾਂ ਨੂੰ ਇੱਕ ਵਾਰੀ ਬੁਲਾ ਕੇ ਇੱਥੇ ਪੁੱਛਗਿੱਛ ਕਰਨੀ ਪਵੇਗੀ।
ਜੀ ਜੀ
ਕਈ ਵਾਰ ਕੁਝ ਚੀਜ਼ਾਂ ਇਸ ਕਿਸਮ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਮ ਤੌਰ ਤੇ ਪੁਲਿਸ ਖਾਨਾ ਨੰਬਰ 2 'ਚ ਰੱਖ ਲੈਂਦੀ ਹੈ।
ਜੀ ਜੀ।
ਕੁਝ ਚੀਜ਼ਾਂ ਸਿੱਧੇ ਤੌਰ ਤੇ ਅਟੈਕ ਹੋ ਜਾਂਦੀਆਂ ਨੇ, ਕੁਝ ਚੀਜ਼ਾਂ ਗੁਪਤ ਰੂਪ ਦੇ ਵਿੱਚ ਕਿ ਇਹਦੇ ਵਿੱਚੋਂ ਹੀ ਗੱਲ ਨਿਕਲੀ ਹੈ
ਵੀ ਜੇ ਜ਼ਰੂਰਤ ਪਈ ਤਾਂ ਸੱਦ ਲਾਂਗੇ ਜੀ।
ਤਾਂ ਹਾਂ ਉਹ ਸੱਦ ਲਾਂਗੇ। ਇਹ ਤਰੀਕਾ ਮੈਨੂੰ ਅਰਵਿੰਦਰ ਜ਼ਿਆਦਾ ਵਧੀਆ ਲੱਗਦਾ ਹੈਗਾ ਇਹਨਾਂ ਦਾ। ਗਜਪਤ ਸਿੰਘ ਤੱਕਰ ਪਹੁੰਚਣਾ, ਇਹਦਾ ਮਤਲਬ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਨੇੜੇ ਭਵਿੱਖ ਦੇ ਵਿੱਚ ਅਜੇ ਖਹਿੜਾ ਛੁੱਟਦਾ ਨਜ਼ਰ ਨਹੀਂ ਆ ਰਿਹਾ।
ਜੀ। ਮੁਸ਼ਕਲਾਂ ਉਹਨਾਂ ਦੀਆਂ ਬਰਕਰਾਰ ਨੇ। ਤੇ ਖੁਸ਼ੀ ਦੀ ਖਬਰ ਦੇਸ਼ ਵਾਸੀਆਂ ਲਈ ਇਹ ਹੈ ਕਿ ਕਾਰਾਂ ਸਸਤੀਆਂ ਹੋ ਰਹੀਆਂ ਨੇ, ਸੜਕਾਂ ਤੇ ਹਾਦਸੇ ਨਹੀਂ ਘਟਣ ਦਾ ਨਾਂ ਲੈਂਦੇ, ਪਰ ਕਾਰਾਂ ਹੋਰ ਵੱਧ ਜਾਣੀਆਂ ਆ ਢਿੱਲੋਂ ਸਾਹਿਬ।
ਬਿਲਕੁਲ ਜੀ, ਪਹਿਲਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ GST ਲਾਗੂ ਕੀਤਾ ਸੀ, ਇਹਦੀਆਂ 4-5 ਦਰਾਂ ਬਣਾਈਆਂ ਸੀ ਇਹ ਸਲੈਬਾਂ ਨੇ। ਹੁਣ ਇਹ ਕਹਿੰਦੇ ਜੀ ਸਲੈਬਾਂ ਦੋ ਰਹਿ ਗਈਆਂ, 5% ਤੇ 18%। ਇਹਦਾ ਮਤਲਬ ਇਹ ਆਪਣੀ ਗੱਲ ਦੇ ਵਿੱਚ ਆਪ ਹੀ ਆਪ ਦਾ ਗੋਲਮੋਲ ਜਵਾਬ ਦੇ ਗਏ। ਤੇ ਜੇ ਅੱਜ ਤੁਸੀਂ ਰਾਹਤ ਦੇ ਰਹੇ ਹੋ, ਇਹਦਾ ਮਤਲਬ ਤਕਰੀਬਨ 8 ਸਾਲ ਦੇ ਲਗਭਗ ਤਾਂ ਫਿਰ ਤੁਸੀਂ ਭਾਰਤ ਦੇ ਲੋਕਾਂ ਨੂੰ ਕਥਿਤ ਰੂਪ ਦੇ ਵਿੱਚ ਲੁੱਟੇ ਹੀ ਆ ਨਾ।
ਜੀ।
ਉਹਨਾਂ ਤੋਂ ਵੱਧ ਦਰਾਂ ਦੇ ਉੱਤੇ ਪੈਸੇ ਵਸੂਲੇ ਨੇ। ਪਰ ਇਹਨਾਂ ਸਾਰਾ ਕੁਝ ਕਰਨ ਦੇ ਬਾਵਜੂਦ ਰਵਿੰਦਰ ਜੀ ਇਸ ਗੱਲ ਤੇ ਨਹੀਂ ਜਾਂਦੇ ਕਿ ਡੀਜ਼ਲ ਤੇ ਪੈਟਰੋਲ ਵੀ ਇਹਦੇ ਅੰਡਰ ਹੀ ਲਿਆ ਦਿਓ।
ਜੀ।
ਜਿਹੜਾ ਅੱਜ 100-100 ਰੁਪਏ ਨੂੰ ਟੱਚ ਕੀਤਾ ਵਾ, ਜੇ ਇਹ GST ਦੇ ਘੇਰੇ ਅੰਦਰ ਆ ਜੇ, ਇਹ ਵੱਧ ਤੋਂ ਵੱਧ ਜਿਹੜਾ 18% ਵੀ ਲਾ ਦੇਣ ਤਾਂ ਡੀਜ਼ਲ ਤੇ ਪੈਟਰੋਲ ਦੀ ਕੀਮਤ 60 ਰੁਪਈਆਂ ਦੇ ਨੇੜੇ ਆ ਜਾਊ।
ਜੀ ਜੀ।
ਇਹਨੂੰ ਕਿਉਂ ਨਹੀਂ ਲਿਆ ਰਹੇ? ਇਹਨੂੰ ਵੀ ਲਿਆਉਣਾ ਚਾਹੀਦਾ ਹੈਗਾ, ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ। ਇੱਕ ਪਾਸੇ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਨੇ ਮੈਂ ਤਾਂ ਲੋਕਾਂ ਨੂੰ ਰਾਹਤ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਦੇ ਰਿਹਾ।
ਜੀ।
ਹੁਣ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਜ਼ਰੂਰੀ ਵਸਤਾਂ GST ਘਟਣ ਦੇ ਨਾਲ ਮਾਰਕੀਟ ਦੇ ਵਿੱਚ ਸਸਤੀਆਂ ਹੋਈਆਂ ਨੇ, ਕੋਈ ਸ਼ੱਕ ਨਹੀਂ।
ਜੀ।
ਉਹ ਸਸਤੀਆਂ ਹੋਈਆਂ ਨੇ, ਕਾਰਾਂ ਵੀ ਸਸਤੀਆਂ ਹੋਣਗੀਆਂ, ਪਰ ਸੜਕਾਂ ਕਿੱਥੋਂ ਲੈ ਕੇ ਆਉਂਗੇ? ਗਡਕਰੀ ਸਾਹਿਬ ਬੜੇ ਚੰਗੇ ਕੰਮ ਕਰ ਰਿਹਾ ਹੈ। ਜਿਹੜਾ ਉਹਨਾਂ ਨੇ ਇੱਕ ਨਵਾਂ ਕੰਮ ਕੀਤਾ ਕਿ 3000 ਉੱਕਾ ਫੁੱਕਾ ਦੇ ਦਿਓ।
ਜੀ।
200 ਤੋਂ ਵੱਧ ਟੋਲ ਪਲਾਜ਼ੇ ਭਾਰਤ ਦੇ ਤੁਹਾਡੇ ਲਈ ਮੁਫਤ ਨੇ ਇੱਕ ਸਾਲ ਵਾਸਤੇ। ਕਿੰਨਾ ਪੈਸਾ ਲੱਗਣਾ? 15 ਰੁਪਏ।
ਜੀ।
ਹੁਣ ਅੱਜ ਉਹਨਾਂ ਨੇ ਨਵਾਂ ਬਿਆਨ ਦਿੱਤਾ ਉਹਨਾਂ ਦੇ ਸਕੱਤਰ ਨੇ ਕਿ ਅਸੀਂ ਕਮਰਸ਼ੀਅਲ ਵਾਹਨ ਵੀ ਇਹਦੇ 'ਚ ਇਸੇ ਮਾਮਲੇ 'ਚ ਲਿਆ ਰਹੇ ਹਾਂ।
ਜੀ।
ਸੜਕਾਂ, ਲੋਕਾਂ ਦਾ ਜਿਹੜਾ ਹਾਦਸੇ ਵਾਪਰਦੇ ਨੇ, ਜਿਹੜੀਆਂ ਸਿਰ ਦੀਆਂ ਸੱਟਾਂ ਵੱਜਦੀਆਂ ਨੇ, ਜਿਨ੍ਹਾਂ ਨੂੰ ਆਪਾਂ ਟਰੋਮਾ ਕਹਿੰਦੇ ਆ, ਟਰੋਮਾ ਕੇਅਰ ਸੈਂਟਰ ਉਸ ਹੱਦ ਤੱਕ ਤਾਂ ਬਣਾਏ ਨਹੀਂ ਪੰਜਾਬ 'ਚ।
ਜੀ।
ਤਾਂ 2006 ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲੇ 'ਚ ਕੈਪਟਨ ਅਮਰਿੰਦਰ ਸਿੰਘ ਨੇ ਨੀਂਹ ਪੱਥਰ ਰੱਖਿਆ ਸੀ, ਅਜੇ ਤੱਕ ਤਾਂ ਬਣਿਆ ਨਹੀਂ।
ਜੀ। ਜੀ।
ਉਦੋਂ ਬਾਅਦ ਉਹ ਦੂਜੀ ਵਾਰ ਵੀ ਰਾਜ ਕਰਕੇ। ਟਰੋਮਾ ਕੇਅਰ ਸੈਂਟਰ ਹੈ ਜਿਹੜਾ ਪੰਜਾਬ ਦੇ ਵਿੱਚ ਤੇਜ਼ੀ ਨਾਲ ਵਧਣੇ ਚਾਹੀਦੇ ਹੈ। ਸਾਡੇ ਮੁਕਾਬਲੇ ਹਰਿਆਣੇ 'ਚ ਸਾਡੇ ਨਾਲੋਂ ਜ਼ਿਆਦਾ ਨੇ, ਕਿਉਂਕਿ ਜਿਹੜੀਆਂ ਮੇਨ ਸੜਕਾਂ ਨੇ, ਮੇਨ ਸੜਕਾਂ ਦੇ ਉੱਤੇ ਜਿੱਥੇ ਇਹ ਟੋਲ ਦੇ ਉੱਤੇ ਲਿਖਿਆ ਹੋਇਆ ਵੀ ਆਹ ਸਹੂਲਤਾਂ ਦੇ ਰਹੇ ਹਾਂ, ਜੇ ਜਿੱਥੇ ਜਿੱਥੇ ਵੀ ਟੋਲ 60 ਜਾਂ 70 ਕਿਲੋਮੀਟਰ ਤੇ ਲੱਗਦਾ, ਉੱਥੇ ਇੱਕ ਟਰੋਮਾ ਕੇਅਰ ਸੈਂਟਰ ਨਾਲ ਬਣ ਜਾਵੇ, ਕਿਉਂਕਿ ਕਿਸੇ ਵੀ ਵਿਅਕਤੀ ਨੂੰ ਹਾਦਸੇ ਤੋਂ ਬਾਅਦ ਜੇ ਸਿਰ ਦੀ ਸੱਟ ਦਾ ਇਲਾਜ ਨੇੜੇ ਤੋਂ ਨੇੜੇ ਹੋ ਜਾਵੇ ਤਾਂ ਉਹ ਉਹਦੀ ਜਾਨ ਬਚਾਈ ਜਾ ਸਕਦੀ ਹੈ।
ਜੀ। ਬਿਲਕੁਲ ਜੀ।
ਸੋ ਜਿਵੇਂ ਤੁਸੀਂ ਕਿਹਾ ਕਿ ਕਾਰਾਂ ਸਸਤੀਆਂ ਹੋ ਜਾਣਗੀਆਂ, ਕਿਉਂਕਿ ਹਿੰਦੁਸਤਾਨ ਹੈ, ਹਿੰਦੁਸਤਾਨ ਸਸਤਾ ਸੁਸਤਾ ਨਹੀਂ ਵੇਖਦਾ, ਜੁਗਾੜ ਵਾਲੇ ਕੰਮ ਬੜੇ ਛੇਤੀ ਕਰ ਲੈਂਦੇ ਨੇ ਇਹ।
ਜੀ।
ਸੋ ਹੁਣ ਦੋ ਦਰਾਂ ਜਿਹੜੀਆਂ ਨੇ ਇਹਦੀਆਂ GST ਦੀਆਂ 5% ਤੇ 18% ਲਾਗੂ ਹੋਣਗੀਆਂ, ਇਹਦੇ ਨਾਲ ਕੋਈ ਸ਼ੱਕ ਨਹੀਂ। ਇਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਦੇਖੋ ਜੀ, ਅਸੀਂ ਤਾਂ ਆਮਦਨ ਕਰ ਦੇ ਵਿੱਚ ਵੀ ਕਾਫੀ ਫਰਕ ਪਾ ਦਿੱਤਾ ਹੈਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਜਦੋਂ ਦਾ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨਾਲ ਸਿੱਧਮ ਸਿੱਧਾ ਟਕਰਾਅ ਹੋਇਆ ਭਾਰਤ ਦਾ, ਤੇ ਐਕਸਪੋਰਟ ਬਹੁਤ ਘਟਿਆ ਆ। ਇੰਡੀਆ ਦੇ ਵਿੱਚ ਮੈਨੂਫੈਕਚਰਿੰਗ ਉਨੀ ਹੋ ਹੈ, ਪਰ ਬਿਜ਼ਨਸਾਂ ਨੂੰ ਨੁਕਸਾਨ ਪਹੁੰਚ ਰਿਹਾ ਸੀ, ਵਪਾਰਾਂ ਨੂੰ। ਗੁਜਰਾਤ ਚਲੇ ਜਾਓ, ਬੰਬੇ ਚਲੇ ਜਾਓ, ਉੱਥੇ ਪੋਰਟ ਭਰੇ ਹੋਏ ਸੀ ਸਮਾਨ ਦੇ। ਸੋ ਉਹ ਸਮਾਨ ਜਦੋਂ ਭਾਰਤ 'ਚ ਵਿਕੂਗਾ, ਇੱਕ ਹੋਰ ਫਾਇਦਾ ਲੋਕਾਂ ਦਾ ਹੋਣ ਵਾਲਾ ਢਿੱਲੋਂ ਸਾਹਿਬ ਇਹਦੇ 'ਚ, ਜਿਹਨੂੰ ਅਸੀਂ ਕਹਿੰਦੇ ਨੇ ਜੀ ਐਕਸਪੋਰਟ ਕੁਆਲਿਟੀ ਹੈ ਜੀ ਇਹ, ਸੋ ਉਹ ਐਕਸਪੋਰਟ ਕੁਆਲਿਟੀ ਤੁਹਾਨੂੰ ਭਾਰਤ 'ਚ ਮਿਲਣੀ ਸ਼ੁਰੂ ਹੋ ਜਾਊਗੀ। ਇਹਦਾ ਇੱਕ ਫਾਇਦਾ ਲੋਕਾਂ ਨੂੰ ਹੋਊਗਾ।
ਹਾਂ, ਚੰਗੀ ਗੱਲ ਹੈ ਜੀ। ਉਹਦੇ ਵਿੱਚ ਇਹ ਹੈ ਕਿ ਉਹਨਾਂ ਨੂੰ ਜਿਹੜਾ ਉਤਪਾਦ ਖਰੀਦ ਕੇ ਘਰ ਲੈ ਕੇ ਜਾ ਰਹੇ ਨੇ, ਉਹ ਇੱਕ ਪਾਏਦਾਰ ਤੇ ਉੱਚ ਕੋਟੀ ਦੀ ਜਿਹੜੀ ਕੁਆਲਿਟੀ ਹੈ ਉਹ ਉਹਨਾਂ ਦੇ ਪੱਲੇ ਆਏਗਾ। ਨਹੀਂ ਤਾਂ ਰਹਿੰਦ ਖੂੰਹਦ ਪੰਜਾਬ ਭਾਰਤੀਆਂ ਦੇ ਪੱਲੇ ਹੁੰਦੀ ਸੀ। ਚੰਗਾ ਚੰਗਾ ਮਾਲ ਤਾਂ ਸਾਰੀਆਂ ਹੀ ਕੰਪਨੀਆਂ, ਆਹ ਹੌਜਰੀ ਦਾ ਮਾਲ ਆ ਲੁਧਿਆਣੇ ਦਾ ਜਿਹੜਾ ਏ ਕਲਾਸ ਹੁੰਦਾ ਜੀ, ਆ ਕਿਹੜੀ ਹੈ ਜੀ? ਇਹ ਪ੍ਰਿੰਗਲ ਹੈ ਇਹ ਪ੍ਰਿੰਗਲ ਤੁਹਾਡੇ ਨਹੀਂ ਇੱਥੇ ਜਾਊਗੀ ਜੀ, ਤੁਹਾਨੂੰ ਤਾਂ ਇੱਥੇ ਉਹ ਕਾਸਾ ਬਲਾਂਕਾ ਹੀ ਦੇਣੀ ਹੈ ਜਿਹੜੀ ਚੌਥੇ ਕੁ ਦਰਜੇ ਦੀ ਹੈ।
ਜੀ। ਹਾਂ, ਜੀ,
ਇਹ ਤਾਂ ਉਸ ਕੁਆਲਿਟੀ 'ਚ ਜਾਏਗੀ। ਹੁਣ ਜਦੋਂ ਉੱਥੇ ਨਾ ਵਿਕਿਆ ਤੇ ਟਰੰਪ ਸਾਹਿਬ ਨੇ ਤਾਂ 150% ਟੈਰਿਫ ਲਾਤਾ, ਤੇ ਫਿਰ ਉਹ ਇੱਥੇ ਮਿਲੇਗਾ ਤੇ ਇੱਥੋਂ ਦੇ ਲੋਕ ਉਹਦਾ ਆਨੰਦ ਮਾਣਨਗੇ ਕਿਉਂ ਨਾ ਮਾਣਨ।
ਜੀ, ਸੋ ਸਾਡਾ ਕੁਆਲਿਟੀ ਆਫ ਲਾਈਫ ਵਧੀਆ ਹੋਣ ਵਾਲਾ ਆ ਜੀ, ਇਹ ਆਸ ਰੱਖਿਓ। ਪਰ ਜਦੋਂ ਆਦਤ ਪੈ ਜੂਗੀ ਸਾਨੂੰ ਤਾਂ ਬਿਜ਼ਨਸ ਵੱਧ ਚੱਲਣਗੇ, ਕਿਉਂਕਿ ਲੋਕਾਂ ਨੂੰ ਇੱਥੇ ਵੀ ਹੈਬਿਟ ਪੈ ਜਾਣੀ ਹੈ ਚੰਗਾ ਪਹਿਨਣ ਦੀ, ਚੰਗਾ ਖਾਣ ਦੀ, ਤੇ ਬਾਹਰਲੇ ਮੁਲਕਾਂ 'ਚ ਤਾਂ ਚਲੋ ਜੋ ਐਕਸਪੋਰਟ ਹੋਣਾ ਹੋਣਾ ਹੀ ਹੈ। ਕੰਗਣਾ ਰਣੌਤ ਨੂੰ ਬਠਿੰਡਾ ਅਦਾਲਤ ਸੱਦੀ ਜਾਂਦੀ ਹੈ ਜੀ, ਉਹ ਕਿਸ ਤਰ੍ਹਾਂ ਦਾ ਜਵਾਬ ਦੇ ਰਹੇ ਹੈ? ਆਣਾ ਨਹੀਂ ਆਣਾ? ਐਮਪੀ ਨੇ, ਕੇਂਦਰ 'ਚ ਵਧੀਆ ਚੱਲਦੀ ਹੈ, ਐਕਟਰੈਸ ਨੇ, ਕੀ ਚਾਹੁੰਦੇ ਆ?
ਸਾਰਾ ਕੁਝ ਰਮਿੰਦਰ ਜੀ ਠੀਕ ਹੈ। ਪਿਛਲੇ ਦਿਨ ਭਾਰਤ ਦੇ ਸੁਪਰੀਮ ਕੋਰਟ ਨੇ ਉਹਨਾਂ ਦੀ ਅਰਜ਼ੀ ਖਾਰਜ ਕਰਤੀ ਸੀ
ਜੀ ਜੀ।
ਇਹਨੇ ਬਾਹਰ ਦੀ ਬਾਹਰ ਰਾਹਤ ਮੰਗੀ ਸੀ ਕਿ ਮੈਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਜਾਵੇ। ਜਦੋਂ ਮਾਨਯੋਗ ਅਦਾਲਤ ਨੇ ਇਹਦੀਆਂ ਉਹ ਟਿੱਪਣੀਆਂ ਦੀ ਟੇਪ ਸੁਪਰੀਮ ਕੋਰਟ 'ਚ ਚਲਾ ਕੇ ਦੇਖੀ ਗਈ, ਇਹਨੇ ਦੋ ਸ਼ਬਦ ਬਹੁਤ ਵੱਡੇ ਕਹੇ ਸੀ। ਇੱਕ ਤਾਂ ਜਿਹੜੀ ਬਹਾਦਰਗੜ੍ਹ ਜੰਡੀਆਂ ਪਿੰਡ ਦੇ ਮਾਤਾ ਮਹਿੰਦਰ ਕੌਰ
ਜੀ,
ਉਹਨਾਂ ਬਾਰੇ ਇਹਨੇ ਟਿੱਪਣੀ ਕੀਤੀ ਸੀ ਕਿ 100-100 ਰੁਪਏ ਦਿਹਾੜੀ ਤੇ ਆ ਕੇ ਇੱਥੇ ਬਹਿ ਜਾਂਦੀਆਂ ਨੇ
ਜੀ।
ਤਾਂ ਮਾਤਾ ਮਹਿੰਦਰ ਕੌਰ ਨੇ ਕਿਹਾ ਸੀ ਕਿ ਤੈਨੂੰ ਅਸੀਂ 500 ਤੋਂ 1000 ਦੇਵਾਂਗੇ
ਜੀ,
ਤੂੰ ਸਾਡੇ ਵਾੜੇ 'ਚ ਆ ਗੋਹਾ ਪੱਥ
ਜੀ,
ਤੂੰ ਸਾਡੇ ਆ। ਇਹ ਉਸ ਮਾਤਾ ਮਹਿੰਦਰ ਕੌਰ ਦਾ ਮੁਕਾਬਲਾ ਕਰਦੇ ਆ ਜਿਹਨੇ ਰਾਤ ਨੂੰ ਆਪਣੇ ਪਤੀ ਦੇ ਨਾਲ ਖੇਤਾਂ ਦੇ ਵਿੱਚ ਪਾਣੀ ਵੀ ਲਾਏ ਨੇ
ਜੀ।
ਬੰਦੇ ਨੂੰ ਕੁਝ ਸੋਚਣਾ ਚਾਹੀਦਾ।
ਗੱਲ ਕਹਿੰਦੀ ਹੈ ਤੂੰ ਮੈਨੂੰ ਜ਼ਬਾਨੋਂ ਕੱਢ, ਮੈਂ ਤੈਨੂੰ ਜਹਾਨੋਂ ਕੱਢਣ ਵਾਸਤੇ ਤਿਆਰ ਹਾਂ। ਇਹਨੇ ਉਹ ਜਦੋਂ ਟਿੱਪਣੀਆਂ ਕੀਤੀਆਂ, ਪਹਿਲਾਂ ਇਹ ਹਾਈ ਕੋਰਟ ਗਈ, ਹਾਈ ਕੋਰਟ ਨੇ ਇਹਨੂੰ ਰਾਹਤ ਨਹੀਂ ਦਿੱਤੀ। ਹਾਈ ਕੋਰਟ ਨੂੰ ਚੁਣੌਤੀ ਇਹਨੇ ਸੁਪਰੀਮ ਕੋਰਟ 'ਚ ਦਿੱਤੀ। ਸੁਪਰੀਮ ਕੋਰਟ ਦੇ ਵਿੱਚ ਉਹ ਦੋ ਹੀ ਸੀ। ਦੂਜਾ ਇਹਨੇ ਸ਼ਹੀਨ ਬਾਗ ਬਾਰੇ ਕਿਹਾ ਸੀ ਦਾਦੀ ਬਣ ਕੇ ਬਹਿ ਜਾਂਦੀਆਂ ਨੇ।
ਜੀ।
ਇਹਨੂੰ ਬੁਰਾ ਮਨਾਇਆ ਮਾਨਯੋਗ ਸੁਪਰੀਮ ਕੋਰਟ ਨੇ, ਤੇ ਸੁਪਰੀਮ ਕੋਰਟ ਨੇ ਕਹਿਤਾ ਕਿ ਟ੍ਰਾਇਲ ਕੋਰਟ, ਟ੍ਰਾਇਲ ਕੋਰਟ ਕੌਣ ਹੈ? ਬਠਿੰਡਾ ਕੋਰਟ।
ਬਠਿੰਡਾ ਕੋਰਟ ਹੈ ਜੀ।
ਕਿਉਂਕਿ ਮਾਨਹਾਨੀ ਦਾ ਕੇਸ ਮਾਤਾ ਮਹਿੰਦਰ ਕੌਰ ਦੇ ਵਕੀਲ ਰਾਹੀਂ ਉਹਨਾਂ ਨੇ ਬਠਿੰਡਾ ਕੋਰਟ 'ਚ ਪਾਇਆ।
ਜੀ।
ਅੱਜ ਵਾਸਤੇ ਇਹਨੂੰ ਸੱਦਿਆ ਗਿਆ ਸੀ, ਤੇ ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਊਗੀ?
ਜੀ।
ਜਦੋਂ ਸੁਪਰੀਮ ਕੋਰਟ ਤੋਂ ਤੁਹਾਨੂੰ ਰਾਹਤ ਨਹੀਂ ਮਿਲੀ, ਸੁਪਰੀਮ ਕੋਰਟ ਦਾ ਹੁਕਮ ਹੈ ਕਿ ਟ੍ਰਾਇਲ ਕੋਰਟ 'ਚ ਪੇਸ਼ ਹੋਵੋ ਜਾ ਕੇ। ਇਹ ਅੱਜ ਨਹੀਂ ਆਈ ਕੱਲ੍ਹ, ਕੱਲ੍ਹ ਨਹੀਂ ਆਈ ਪਰਸੋਂ, ਅਖੀਰ ਤਾਂ ਆਉਣਾ ਪੈਣਾ ਹੈ।
ਜੀ।
ਅੱਗੇ ਫਿਰ ਟ੍ਰਾਇਲ ਕੋਰਟ ਦੀ ਮਰਜ਼ੀ ਇਹਨੂੰ ਜ਼ਮਾਨਤ ਦਿੰਦੀ ਹੈ ਕਿ ਨਹੀਂ ਦਿੰਦੀ, ਜਾਂ ਇਹਦੇ ਟ੍ਰਾਇਲ ਕੋਰਟ ਇਹ ਕਹਿ ਸਕਦੀ ਹੈ ਕਿ ਅਰੈਸਟ ਕਰ ਲਓ
ਜੀ। ਜੀ।
ਤੇ ਬਠਿੰਡੇ ਦੀ ਜੇਲ੍ਹ 'ਚ ਭੇਜੋ ਇਹਨੂੰ। ਇਸ ਮਾਮਲੇ ਦੇ ਵਿੱਚ 29 ਸਤੰਬਰ ਹੁਣ ਅਗਲੀ ਤਰੀਕ ਪੈ ਚੁੱਕੀ ਹੈ।
ਜੀ।
ਬਠਿੰਡੇ ਦੀ ਅਦਾਲਤ ਨੇ ਅਗਲੀ ਤਰੀਕ 29 ਸਤੰਬਰ ਪਾਤੀ ਹੈ। 29 ਸਤੰਬਰ ਜੇ ਨਹੀਂ ਆਉਂਦੀ, ਆਮ ਤੌਰ ਤੇ ਅਦਾਲਤ ਤਿੰਨ ਕੁ ਵਾਰ ਸੰਮਨ ਕਰਦੀ ਹੈ।
ਜੀ।
ਤਿੰਨ ਵਾਰ ਸੰਮਨ ਤੇ ਜੇ ਇਹ ਨਾ ਆਈ, ਚੌਥੀ ਵਾਰ ਇਹਦੇ ਜਿਹੜੇ ਵਾਰੰਟ ਜਾਣਗੇ ਉਹ ਜ਼ਮਾਨਤਯੋਗ ਵਾਰੰਟ ਜਾਣਗੇ, ਬੇਲੇਬਲ ਕਹਿ ਦਿੰਦੇ ਆ।
ਜੀ। ਬੇਲੇਬਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬੇਲੇਬਲ ਵਾਰੰਟ ਜੀ,
ਬਾਅਦ ਦੇ ਵਿੱਚ ਜਦੋਂ ਉਹਦੇ ਤੇ ਵੀ ਜੇ ਨਾ ਆਉਂਦੀ ਹੈ, ਫਿਰ ਉਹ ਪੁਲਿਸ ਨੂੰ ਹੁਕਮ ਦੇਣਗੇ ਗੈਰ ਜ਼ਮਾਨਤੀ ਵਾਰੰਟ,
ਨਾਨ ਬੇਲੇਬਲ ਜਿਹਨੂੰ ਕਹਿੰਦੇ ਜੀ।
ਨਾਨ ਬੇਲੇਬਲ, ਔਰ ਪੁਲਿਸ ਨੂੰ ਕਹਿਣਗੇ ਜਿੱਥੇ ਵੀ ਮਿਲਦੀ ਹੈ ਇਹਨੂੰ ਫੜ ਕੇ ਲਿਆ ਕੇ ਇੱਥੇ ਪੇਸ਼ ਕਰੋ।
ਜੀ।
ਉਹ ਫਿਰ ਕੰਮ ਔਖਾ ਹੋ ਜੂ ਇਹਨੂੰ।
ਨਹੀਂ, ਉਹਦੇ ਤੋਂ ਬਾਅਦ ਇੱਕ ਹੋਰ ਸਟੈਪ ਹੈ ਭਗੌੜਾ ਹੋਣ ਦਾ ਜੀ।
ਹਾਂ, ਉਹ ਪੀਓ ਜਿਹਨੂੰ ਕਹਿੰਦੇ ਆ ਜੀ ਆਪਾਂ, ਭਗੌੜਾ ਹੋਣ ਦਾ ਸਟੈਪ ਹੈਗਾ, ਉਹ ਵੀ ਫਿਰ ਤਿੰਨ ਵਾਰ ਜਾਂਦਾ ਹੈ, ਤੇ ਜੇ ਉਹ ਤਿੰਨ ਵਾਰ ਦੇ ਵਿੱਚ ਪੇਸ਼ ਨਹੀਂ ਹੁੰਦਾ ਫਿਰ ਉਹਨੂੰ ਭਗੌੜਾ ਕਰਾਰ ਦੇ ਦਿੱਤਾ ਜਾਂਦਾ।
ਜੀ। ਜੀ।
ਫਿਰ ਜਿਹੜੇ ਸਾਡੇ ਇੰਟਰਪੋਲ ਨੇ ਉਹਨਾਂ ਨੂੰ ਵੀ ਆਦੇਸ਼ ਪਹੁੰਚ ਜਾਂਦੇ ਨੇ ਕਿ ਆਹ ਬੰਦਾ ਜੇ ਇੱਥੋਂ ਬਾਹਰ ਨਿਕਲਣ ਦਾ ਯਤਨ ਕੀਤਾ, ਇਹਨੂੰ ਬਾਇੱਜ਼ਤ ਇੱਥੇ ਹੀ ਰੱਖ ਲਿਓ।
ਪਰ ਢਿੱਲੋਂ ਸਾਹਿਬ, ਮੈਨੂੰ ਇਹ ਵੀ ਲੱਗਦਾ ਆ ਕਿਉਂਕਿ ਕੰਗਣਾ ਰਣੌਤ ਹੁਣ ਆਪ ਕਾਨੂੰਨ ਘਾੜੇ ਨੇ, ਉਹ ਆਪ ਮੈਂਬਰ ਆਫ ਪਾਰਲੀਮੈਂਟ ਨੇ, ਤੇ ਅਦਾਲਤਾਂ ਦਾ ਸਨਮਾਨ ਕਰਨਾ, ਇੱਜ਼ਤ ਕਰਨਾ ਉਹਨਾਂ ਨੇ ਲੋਕਾਂ ਨੂੰ ਸਿਖਾਉਣਾ ਆ।
ਹਾਂਜੀ ਹਾਂ, ਸਿਖਾਉਣਾ
ਤੇ ਮੈਨੂੰ ਤਾਂ ਇਹ ਸਮਝ ਆਉਂਦੀ ਹੈ ਕਿ ਉਹ ਸ਼ਾਇਦ ਹੁਣ ਚਲੇ ਜਾਣਗੇ ਕਿ ਭਾਈ ਸੁਪਰੀਮ ਕੋਰਟ ਨੇ ਵੀ ਕਹਿਤਾ ਤੇ ਜੇ ਮੈਂ ਅਦਾਲਤ 'ਚ ਚਲੀ ਜਾਵਾਂ ਨਿਮਾਣੀ ਬਣ ਕੇ ਤਾਂ ਹਰਜ ਕੀ ਹੈ।
ਨਹੀਂ, ਜਾਣਾ ਹੀ ਪੈਣਾ ਜੀ, ਇਹਦੇ ਬਗੈਰ ਉਹਦਾ ਖਹਿੜਾ ਨਹੀਂ ਛੁੱਟਣਾ।
ਜੀ।
ਉਹਨੂੰ ਬਠਿੰਡਾ ਦੀ ਅਦਾਲਤ ਦੇ ਵਿੱਚ ਇੱਕ ਵਾਰ ਤਾਂ ਆਉਣਾ ਪੈਣਾ।
ਜੀ।
ਤੇ ਜੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਕਹਿ ਦਿੰਦੀ ਮਾਤਾ ਮਹਿੰਦਰ ਕੌਰ ਕੋਲ ਜਾ ਕੇ ਕਿ ਬੇਬੇ ਜੀ ਮੇਰੇ ਤੋਂ ਹੋ ਗਈ ਗਲਤੀ, ਮੇਰਾ ਖਹਿੜਾ ਛੱਡੋ, ਤੇ ਆਪਣੇ ਬਠਿੰਡੇ ਵਾਲੀਆਂ ਮਾਤਾਵਾਂ ਉਹ ਤਾਂ ਐਡੇ ਐਡੇ ਵੱਡੇ ਦਿਲ ਦੀਆਂ ਨੇ, ਉਹਨਾਂ ਨੇ ਕਹਿਣਾ ਸੀ ਚੱਲ ਤੂੰ ਸਾਡੀ ਧੀ ਐ, ਜੇ ਤੂੰ ਕੁਝ ਕਹਿ ਵੀ ਦਿੱਤਾ ਤਾਂ ਕੀ ਫਰਕ ਪੈਂਦਾ, ਭੱਜ ਜਾ।
ਜੀ। ਜੀ।
ਪਰ ਇਹਦੇ ਵਿੱਚ ਹੈਂਕੜ ਬੋਲਦੀ ਸੀ।
ਜੀ।
ਨਵੀਂ ਨਵੀਂ ਇਹ ਐਕਟਰਸ ਬਣੀ, ਨਵੀਂ ਨਵੀਂ ਨੂੰ ਹੀ ਚੱਕ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਟਿਕਟ ਦੇਤੀ, ਜਿੱਤ ਗਈ, ਦਿਮਾਗ ਖਰਾਬ ਹੋ ਗਿਆ।
ਜੀ।
ਤੇ ਹੁਣ ਆਹ ਸਾਰੇ ਕੰਮਕਾਰ ਤੋਂ ਬਾਅਦ ਥੋੜਾ ਜਿਹਾ ਦਿਮਾਗ ਜਿਹੜਾ ਹੈਗਾ ਟਿਕਾਣੇ ਸਿਰ ਆ ਜਾਏਗਾ। ਕੁਦਰਤ ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਟਿਕਾਣੇ ਸਿਰ ਲਿਆਉਣ ਦੇ ਕੋਈ ਨਾ ਕੋਈ ਸਿਸਟਮ ਨੂੰ ਰਚਦੀ ਰਹਿੰਦੀ ਹੈ।
ਦੇਖੋ, ਜਿਹੜਾ ਤਾਂ ਮੌਕੇ ਤੇ ਇਹਨੂੰ ਟਿਕਾਣੇ ਤੇ ਲਿਆਉਣਾ ਸੀ ਜੀ, ਉਹ ਤਾਂ ਵੱਡੇ ਦਿਲ ਵਾਲਾ ਦਲਜੀਤ ਸਿੰਘ ਦੋਸਾਂਝ, ਉਹਨੇ ਪਹਿਲੇ ਦਿਨ ਤੋਂ ਮੁਖਾਲਫਤ ਕਰਤੀ, ਪਹਿਲੇ ਦਿਨ ਤੋਂ ਉਹਨੇ ਟਿੱਪਣੀਆਂ ਜਿਹੜੀਆਂ ਕੀਤੀਆਂ। ਉਹਨੇ ਪਹਿਲਾਂ ਤਾਂ ਆਨੰਦ ਲਿਆ ਤਾਂ ਪੰਜਾਬੀਆਂ ਦਾ ਨਾਂ ਉਹਨੇ ਰੌਸ਼ਨ ਉੱਥੋਂ ਕਰਨਾ ਸ਼ੁਰੂ ਕਰਤਾ ਸੀ।
ਬਿਲਕੁਲ ਬਿਲਕੁਲ ਬਿਲਕੁਲ
ਦੂਜਾ ਹੁਣ ਅਦਾਲਤਾਂ ਤੋਂ ਕੰਗਣਾ ਰਣੌਤ ਜੀ ਨੂੰ ਜੋ ਆਦੇਸ਼ ਹੋ ਰਹੇ ਨੇ, ਜੋ ਪਾਲਣਾ ਕਰਦੇ ਨੇ ਤਾਂ ਚੰਗੀ ਗੱਲ ਹੈ ਭਾਈ, ਨਹੀਂ ਤਾਂ ਨੈਗੇਟਿਵ ਪਬਲਿਸਿਟੀ ਲੈ ਲਓ, ਪੋਜ਼ਿਟਿਵ ਲੈ ਲਓ, ਉਹਨਾਂ ਦੀ ਇੱਛਾ ਹੈ ਜੀ।
29 ਤਰੀਕ ਨੂੰ ਇਹਨੂੰ ਉੱਥੇ ਪੇਸ਼ ਹੋਣਾ ਹੀ ਪੈਣਾ। ਨਹੀਂ ਹੋਣਗੀ ਤੇ ਫਿਰ ਅਦਾਲਤ ਨੇ ਪਹਿਲਾਂ ਜ਼ਮਾਨਤਯੋਗ ਵਾਰੰਟ, ਬੇਲੇਬਲ ਵਾਰੰਟ ਤੇ ਫਿਰ ਨਾਨ ਬੇਲੇਬਲ ਵਾਰੰਟ ਕੱਢ ਦੇਣੀ ਹੈ।
ਜੀ, ਤੇ ਇਹਦੇ ਨਾਲ ਢਿੱਲੋਂ ਸਾਹਿਬ ਇੱਕ ਹੋਰ ਅਦਾਲਤ ਦੀ ਖਬਰ ਹੈ, ਉਹ ਆਪਾਂ ਬਾਅਦ ਚ ਲੈਨੇ ਆ। ਪਹਿਲਾਂ ਮੌਸਮ ਦਾ ਦੱਸ ਦਿਓ, ਪੰਜਾਬ 'ਚ ਕਹਿੰਦੇ 2-3 ਦਿਨ ਮੀਂਹ ਦੇ ਅਸਾਰ ਨੇ ਜਾਂ ਕੀ ਅਪਡੇਟ ਹੈ ਜੀ ਉਹਦੀ?
ਸਾਡੇ ਇੱਕ ਮਿੱਤਰ ਨੇ ਜੀ, ਉਹ ਕਹਿੰਦੇ ਵੀ ਪੰਜਾਬ ਭਾਰਤ ਦਾ ਮੌਸਮ ਵਿਭਾਗ ਤਾਂ ਇਹੋ ਜਿਹਾ ਹੈ, ਜੇ ਕੋਠੇ ਤੇ ਚੜ੍ਹ ਕੇ ਵੇਖਦਾ ਵੀ ਅੱਜ ਧੁੱਪ ਚੜ੍ਹੀ ਆ ਨਾ, ਅੱਜ ਮੌਸਮ ਖੁਸ਼ਕ ਰਹੇਗਾ। ਜੇ ਮਾੜੀ ਮੋਟੀ ਕਹਿੰਦਾ ਬੱਦਲਬਾਈ ਨਜ਼ਰ ਆ ਜਾਵੇ ਤਾਂ AOL.com, americaonline.com ਤੁਹਾਨੂੰ ਸਕਿੰਟ ਸਕਿੰਟ ਤੱਕ ਦਾ ਦੱਸ ਦਿੰਦੇ ਨੇ ਕਿ ਕਦੋਂ ਕੀ ਹੋਣਾ ਹੈ। ਇੱਕ ਪਾਸੇ ਤਾਂ ਇਹ ਕਹਿ ਰਹੇ ਨੇ ਕਿ ਅਗਲੇ 3 ਦਿਨ ਮੀਂਹ ਪੈ ਸਕਦਾ ਹੈ। 3 ਦਿਨ ਪਹਿਲਾਂ ਇਹੋ ਹੀ ਕਹਿ ਕੇ ਹਟੇ ਨੇ ਕਿ 15 ਤਰੀਕ ਤੋਂ ਬਾਅਦ ਮੌਨਸੂਨ ਪੌਣਾਂ ਵਾਪਸ ਜਾ ਰਹੀਆਂ ਨੇ। ਹੁਣ ਕਿਹੜੀ ਗੱਲ ਤੇ ਭਰੋਸਾ ਕਰੀਏ? ਪਰ ਮੈਨੂੰ ਲੱਗਦਾ ਜਿਹੜੀ ਇਹ 3 ਦਿਨ ਦੀ ਭਵਿੱਖਬਾਣੀ ਆਈ ਹੈ ਕਿ ਦੁਬਾਰਾ ਇੱਥੇ ਬਰਸਾਤ ਹੋ ਸਕਦੀ ਹੈ। ਦੇਖੋ, ਉੱਤਰਾਖੰਡ ਦੇ ਵਿੱਚ ਬਹੁਤ ਵੱਡੀ ਲੈਂਡਸਕੇਪਿੰਗ ਹੋ ਗਈ ਹੈ। ਇੱਕੋ ਪਰਿਵਾਰ ਦੇ 5 ਜੀ ਹਿਮਾਚਲ ਦੇ ਵਿੱਚ ਦਬ ਗਏ, ਜਿਨ੍ਹਾਂ ਚੋਂ ਸ਼ਾਇਦ 2 ਦੀ ਮੌਤ ਹੋ ਗਈ ਹੈ, 3 ਕੱਢ ਲਏ ਨੇ। ਉੱਥੇ ਉੱਤਰਾਖੰਡ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ, ਉਹ ਵੀ ਅੱਜ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਆਪ ਉਸ ਖੇਤਰ ਦੇ ਵਿੱਚ ਗਏ ਸਨ। ਹਿਮਾਚਲ ਦੇ ਵਿੱਚ ਵੀ ਇਸ ਤਰ੍ਹਾਂ ਦਾ ਵਾਪਰਿਆ, ਪੰਜਾਬ 'ਚ ਵੀ ਆ ਰਿਹਾ ਹੈ ਕਿ ਮੀਂਹ ਪੈ ਸਕਦਾ ਹੈ। ਅਜੇ ਜਿਹੜਾ ਮੌਸਮ ਹੈ ਤੇ ਬਰਸਾਤ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਪੰਜਾਬ ਦਾ ਖਹਿੜਾ ਛੱਡੇ ਜਾਂ ਬਾਕੀ ਵੀ ਨਾਲ ਲੱਗਦੇ ਉਸ ਕਿਸਮ ਦਾ ਹੈ। ਲੇਕਿਨ ਇਸ ਵੇਲੇ ਸਾਰੇ ਅਰਦਾਸ ਕਰਦੇ ਆ ਇੰਦਰ ਦੇਵਤਾ ਨੂੰ ਕਿ ਇੰਦਰ ਦੇਵਤਾ ਜੀ, ਤੁਸੀਂ ਬਹੁਤ ਰਹਿਮਤ ਕਰਤੀ, ਹੁਣ ਤੁਸੀਂ ਘੱਟੋ ਘੱਟ ਆਪਣੀਆਂ ਪੌਣਾਂ ਨੂੰ ਆਪਣੇ ਨਾਲ ਲੈ ਜਾਓ।
ਜੀ, ਇਹ ਢਿੱਲੋਂ ਸਾਹਿਬ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ, ਤੁਹਾਡੇ ਦੋਸਤ ਵਾਲੀ ਉਦਾਹਰਨ ਦਿੱਤੀ ਆ ਜਿਹੜੀ ਤੁਸੀਂ ਇਹ ਭਵਿੱਖਬਾਣੀ ਵਾਲੀ ਫੋਰਕਾਸਟ ਜਿਹਨੂੰ ਅਸੀਂ ਕਹਿੰਦੇ ਆ। ਪਹਿਲਾਂ ਮੈਨੂੰ ਯਾਦ ਆ ਦੂਰਦਰਸ਼ਨ ਤੇ ਵੀ ਆਂਦਾ ਹੁੰਦਾ ਸੀ, ਆਖੇ ਜੀ ਮੌਸਮ ਕੀ ਜਾਣਕਾਰੀ ਦੇਤੇ ਆ, ਤੇ ਲੋਕ ਸੁਣਦੇ ਸੀ।
ਸੁਣਦੇ ਸੀ, ਬਿਲਕੁਲ।
ਅੱਜ ਵੀ ਚਲੋ ਬਾਹਰਲੇ ਮੁਲਕਾਂ 'ਚ ਥੋੜੀ ਅਪਡੇਟਡ ਹੈ, ਉੱਥੇ ਵੀ ਐਕੂਰੇਸੀ 100% ਤਾਂ ਨਹੀਂ ਹੈ, ਪਰ ਉਹ ਮੰਨੀ ਜਾਂਦੀ ਹੈ ਵੀ 80-85% ਦੀ ਐਕੂਰੇਸੀ ਹੈਗੀ ਹੈ ਜੀ। ਫਿਰ ਵੀ ਇਸ ਚੀਜ਼ ਦਾ ਬੜਾ ਵੱਡਾ ਸਵਾਲ ਇਸ ਵਾਰ ਪੰਜਾਬ 'ਚ ਉੱਠਿਆ ਹੋਇਆ ਆ, ਜਿਹੜੇ ਫਲੱਡਸ ਆ ਗਏ, ਕਿ ਭਾਈ ਜੇ ਤੁਹਾਨੂੰ ਮੌਸਮ ਦੀ ਜਾਣਕਾਰੀ ਨਹੀਂ ਹੁੰਦੀ। ਮੇਰੇ ਖਿਆਲ ਭਗਵੰਤ ਮਾਨ ਸਾਹਿਬ ਨੇ ਵੀ ਕੋਈ ਚਿੱਠੀ ਚੁੱਠੀ ਲਿਖੀ ਆ ਇਹਨਾਂ ਨੂੰ, ਕੇਂਦਰ ਵਾਲਿਆਂ ਨੂੰ ਜਾਂ ਮੈਟਰੋਲੋਜੀਕਲ ਡਿਪਾਰਟਮੈਂਟ ਨੂੰ, ਕਿ ਤੁਸੀਂ ਭਾਈ ਜੇ ਐਕੂਰੇਸੀ ਹੋਵੇ ਤਾਂ ਅਸੀਂ ਲੋਕਾਂ ਨੂੰ ਰਾਹਤ ਵੀ ਦੇ ਸਕੀਏ, ਬਚਾ ਵੀ ਸਕੀਏ।
ਨਹੀਂ, ਉਹ ਚਿੱਠੀ ਤੁਹਾਨੂੰ ਯਾਦ ਹੋਵੇਗਾ ਜਦੋਂ ਇੱਥੇ 1993 ਦੇ ਵਿੱਚ ਹੜ੍ਹ ਆਏ ਨੇ,
ਜੀ।
ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਸਾਨੂੰ ਬਿਨਾਂ ਮਤਲਬ ਤੋਂ ਡਰਾ ਦਿੱਤੀਆਂ, ਅੱਜ ਵੀ ਡਰਾਇਆ ਹੋਇਆ।
ਜੀ।
ਭਾਖੜਾ ਦਾ 1680 ਤੋਂ ਲੈਵਲ ਵਧਿਆ ਨਹੀਂ।
ਜੀ।
1962 ਤੋਂ ਲੈ ਕੇ ਹੁਣ ਤੱਕ ਭਾਖੜਾ ਤੇ ਇੱਕ ਇੰਗਲੈਂਡ ਦੇ ਵਿੱਚ ਡੈਮ ਹੈ।
ਜੀ।
ਭਾਖੜਾ ਦਾ ਭਾਵੇਂ ਜਿਹੜਾ ਪੱਧਰ ਹੈ ਉਹ 1680 ਹੈ, ਜਿੱਥੋਂ ਖਤਰੇ ਦਾ ਨਿਸ਼ਾਨ ਮੰਨਿਆ ਜਾਂਦਾ ਹੈ, ਪਰ ਰਵਿੰਦਰ ਜੀ ਪਿਛਲੇ ਸਮਿਆਂ ਦੇ ਵਿੱਚ ਭਾਖੜਾ ਦੇ ਵਿੱਚ 1685, 1688 ਤੱਕ ਵੀ ਭਰਿਆ ਗਿਆ ਐਮਰਜੈਂਸੀ ਦੇ ਵਿੱਚ।
ਜੀ।
ਇਹ ਦੋ ਡੈਮ ਪੂਰੇ ਵਰਲਡ 'ਚ ਉਹ ਨੇ ਜਿਹੜੇ ਜਦੋਂ 1685 ਨੂੰ ਟੱਪ ਜਾਂਦੇ ਨੇ, ਇਹ ਡੈਮ 2 ਇੰਚ ਅੱਗੇ ਨੂੰ ਝੁਕਦਾ ਹੈ।
ਹੂੰ ਜੀ।
ਇਹ ਸਿਰਫ ਦੋ ਨੇ, ਬਹੁਤ ਘੱਟ ਦੁਨੀਆ ਨੂੰ ਪਤਾ ਵੀ ਆਹ ਕੁਛ ਵੀ ਹੈ। ਇਹ ਡੈਮ ਝੁਕਦਾ, ਜਦੋਂ ਫਿਰ ਇਹ 1680 ਤੋਂ ਥੱਲੇ ਆ ਜਾਂਦਾ, ਫਿਰ ਆਪਦੀ ਪਿਛਲੀ ਪੋਜੀਸ਼ਨ ਤੇ ਆ ਜਾਂਦਾ।
ਜੀ।
ਸੋ ਇਹਨਾਂ ਨੇ ਬਿਨਾਂ ਮਤਲਬ ਤੋਂ ਡਰਾਉਣ ਦਾ ਕੰਮ ਸ਼ੁਰੂਆਤ ਕੀਤੀ ਹੈ ਤੇ ਬਹੁਤ ਸਾਰੇ ਲੋਕਾਂ ਨੇ ਜਿਹੜਾ ਭਾਖੜਾ ਪ੍ਰਬੰਧਕ ਬੋਰਡ ਦਾ ਚੇਅਰਮੈਨ ਹੈ ਉਹਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਪਾਤਾ।
ਜੀ। ਜੀ।
ਉਹਦੇ ਖਿਲਾਫ ਮਾਨਹਾਨੀ ਦਾ ਇਕੱਲਾ ਨਹੀਂ ਪਾਇਆ, ਇਹ ਵੀ ਪਾਇਆ ਕਿ ਤੁਸੀਂ ਸਾਨੂੰ ਗੁੰਮਰਾਹ ਕੀਤਾ, ਤੁਸੀਂ ਜਾਣ ਬੁੱਝ ਕੇ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ।
ਜੀ ਜੀ।
ਤੇ ਜੇ ਇਹ ਚੀਜ਼ਾਂ ਸਹੀ ਜਾਣਕਾਰੀ ਲੋਕਾਂ ਨੂੰ ਮਿਲ ਜਾਣ, ਔਰ ਤੁਸੀਂ ਦੇਖੋ ਅੱਜ ਕੱਲ੍ਹ ਤਾਂ ਜ਼ਿਮੀਂਦਾਰ ਨਾਲ ਦੀ ਨਾਲ ਵੇਖਦਾ ਹੈ।
ਜੀ।
ਮੈਂ ਤੁਹਾਨੂੰ ਬੜੀ ਗੱਲ ਦੱਸਦਾ, ਮਾਨਸਾ ਦਾ ਮੇਰਾ ਇੱਕ ਦੋਸਤ, ਉਹਨੇ ਕਿਤੇ ਘਰੇ ਕਹਿਤਾ ਵੀ ਐਂ ਕਰਕੇ ਪਾਣੀ ਲਾ ਲਿਓ। ਉਹਦਾ ਪੋਤਰਾ ਕਹਿੰਦਾ ਪਾਪਾ ਜੀ ਅੱਜ ਰਾਤ ਨੂੰ ਤਾਂ ਮੀਂਹ ਦਿਖਾਇਆ ਵਾ।
ਜੀ। ਹੂੰ ਜੀ।
ਕਹਿੰਦਾ ਫਿਰ ਨਾ ਲਾਇਓ।
ਜੀ।
ਮਤਲਬ ਸਾਡੇ ਜ਼ਿਮੀਂਦਾਰ ਵੀ ਹੁਣ ਮੌਸਮ ਦੇ ਨਾਲ ਨਾਲ ਤੁਰਦੇ ਐ।
ਜੀ।
ਪ੍ਰਕਾਸ਼, ਸਾਡੇ ਭਾਰਤ ਦਾ ਮੌਸਮ ਵਿਸ਼ਵ ਪੱਧਰ ਦੇ ਜਿਹੜੀਆਂ ਨੇ ਘੱਟੋ ਘੱਟ 80% ਐਕੂਰੇਸੀ ਤੇ ਤਾਂ ਆਵੇ।
ਜੀ ਜੀ। ਢਿੱਲੋਂ ਸਾਹਿਬ, ਅਖੀਰਲਾ 1 ਮਿੰਟ ਆ ਸਾਡੇ ਕੋਲੇ, ਤੇ ਰਾਸ਼ਟਰਪਤੀ ਸਾਹਿਬ ਡੇਰਾ ਬਿਆਸ ਆ ਕੇ ਰਹਿਣਗੇ, ਇਹਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਅਸਰ ਹੋਏਗਾ ਨਹੀਂ ਹੋਏਗਾ, ਇਹ ਖਬਰ ਲੈ ਲਈਏ। ਤੇ ਇੱਕ ਜਿਨਸੀ ਸ਼ੋਸ਼ਣ ਵਾਲਾ ਐਕਟ ਹੈ, ਉਹਦੇ ਬਾਰੇ ਇੱਕ ਇੱਕ ਲਾਈਨ ਚ ਪਲੀਜ਼ ਸੰਖੇਪ ਚ ਦੱਸ ਦਿਓ ਤਾਂ ਕਿ ਖਬਰ ਸਾਂਝੀ ਹੋ ਜਾਏ।
ਦੇਖੋ, ਇੱਕ ਤਾਂ ਜਿਹੜੇ ਰਾਸ਼ਟਰਪਤੀ ਸਾਹਿਬ ਆ 27 ਤੇ 28 ਦੋ ਦਿਨਾਂ ਦੇ ਵਾਸਤੇ ਉਹ ਇੱਥੇ ਆ ਰਹੇ ਨੇ।
ਜੀ।
ਉਹਨਾਂ ਨੇ ਡੇਰਾ ਬਿਆਸ ਦੇ ਵਿੱਚ ਰਹਿਣਾ। ਉਹਨਾਂ ਨੇ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਉੱਥੇ ਸਤਸੰਗ ਵਗੈਰਾ ਵੀ ਸੁਣਨਾ।
ਜੀ।
ਉਹਨਾਂ ਦੀ ਮਰਜ਼ੀ ਹੈ, ਜਿਹੜੇ ਮਰਜ਼ੀ ਤਰੀਕੇ ਦੇ ਨਾਲ ਉਹ ਇੱਥੇ ਆਉਣ। ਤੇ ਦੂਜਾ ਜਿਹੜਾ ਜਿਨਸੀ ਸ਼ੋਸ਼ਣ ਵਾਲਾ 1984 ਦਾ ਐਕਟ ਹੈ, ਇਹਦੇ ਬਾਰੇ 2013 ਦਾ, ਮਾਫ ਕਰਨਾ, 2013 ਦਾ ਜਿਹੜਾ ਐਕਟ ਹੈ, ਇਹਦੇ ਵਿੱਚ ਵੀ ਤਬਦੀਲੀ ਹੈ ਜਿਹੜੀ ਉਹ ਕਹਿੰਦੇ ਵੀ ਨਹੀਂ ਕੀਤੀ ਜਾ ਸਕਦੀ।
2013 ਦਾ, 1900?
ਇਹ ਜਿਹੜੀਆਂ ਨਾ ਉਹ ਔਰਤਾਂ, ਉਹਨਾਂ ਦੇ ਉੱਤੇ ਲਾਗੂ ਹੁੰਦਾ ਜਿਹੜੀਆਂ ਕੰਮਕਾਜ ਵਾਲੀ ਥਾਂ ਦੇ ਉੱਤੇ ਕੰਮ ਕਰਦੀਆਂ ਨੇ।
ਜੀ।
ਇਹਦੇ ਵਿੱਚ ਵੀ ਤਬਦੀਲੀ ਜਿਹੜੀ ਹੈ ਉਹ ਨਹੀਂ ਮੰਨੀ ਜਾ ਸਕਦੀ, ਕਿਉਂਕਿ ਉਹਨਾਂ ਔਰਤਾਂ ਦੀ ਰਾਖੀ ਦਾ ਸਵਾਲ ਹੈ।
ਜੀ ਬਿਲਕੁਲ। ਅਖੀਰਲੀ ਖਬਰ ਮੈਂ ਜਾਂਦਾ ਜਾਂਦਾ ਅੱਧੀ ਲਾਈਨ 'ਚ ਦੱਸ ਦਿੰਦਾ ਜੀ, ਮਦਰ ਡੈਰੀ ਨੇ ਦੁੱਧ ਦੇ ਰੇਟ ਘਟਾਏ ਨੇ ਤੇ ਕੱਲ ਨੂੰ ਫੇਰ ਇਸੇ ਪ੍ਰੋਗਰਾਮ 'ਚ ਇਸੇ ਸਮੇਂ ਤੇ ਦਰਸ਼ਨ ਕਰਦੇ ਹਾਂ। ਬਹੁਤ ਧੰਨਵਾਦ ਜੀ।